aam aadmi party ਦੇ ਮੁੱਖ ਬੁਲਾਰੇ ਅਤੇ ਵਿਧਾਇਕ ਕੁਲਦੀਪ ਧਾਲੀਵਾਲ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਅਤੇ ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ congress ਅਤੇ akali dal ਨੂੰ ਕਰੜੇ ਹੱਥੀਂ ਲਿਆ। ਉਹਨਾਂ ਨੇ ਕਿਹਾ ਕਿ akali dal ਅਤੇ congress ਨੂੰ ਪਿਛਲੇ 75 ਸਾਲਾਂ ਦਾ ਹਿਸਾਬ ਕਿਤਾਬ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਪਰ ਪਹਿਲਾਂ ਹੀ congress ਅਤੇ akali dal ਦੇ ਵਰਕਰਾਂ ਵੱਲੋਂ aam aadmi party ਦੇ ਵਰਕਰਾਂ ਉੱਤੇ ਹਮਲੇ ਕੀਤੇ ਗਏ ਹਨ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ ਹਨ। ਆਓ ਲੈ ਚੱਲਦੇ ਹਾਂ ਪੂਰੀ ਖਬਰ ਵੱਲ ਕਿ ਕੁਲਦੀਪ ਧਾਲੀਵਾਲ ਨੇ ਹੋਰ ਕੀ ਕੀ ਵੱਡੇ ਆਰੋਪ ਨੇ ਜਿਹੜੇ congress ਅਤੇ akali dal ਉੱਤੇ ਲਗਾ ਦਿੱਤੇ ਹਨ। ਅੱਜ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਨੇ ਆ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਵਿਸਥਾਰ ਨਾਲ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ 14 ਦਸੰਬਰ ਨੂੰ ਹੋਣ ਵਾਲੀਆਂ ਚੋਣਾਂ ਲਈ ਕੱਲ੍ਹ ਤੋਂ aam aadmi party ਦੇ ਸਾਰੇ ਉਮੀਦਵਾਰ ਮੈਦਾਨ ਵਿੱਚ ਉਤਰ ਕੇ ਪ੍ਰਚਾਰ ਸ਼ੁਰੂ ਕਰਨਗੇ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ congress ਅਤੇ akali dal ਨੂੰ 75 ਸਾਲਾਂ ਦੇ ਆਪਣੇ ਰਾਜ ਦਾ ਹਿਸਾਬ ਦੇਣਾ ਚਾਹੀਦਾ ਹੈ, ਜਦਕਿ aam aadmi party ਆਪਣੀ 4.5 ਸਾਲਾਂ ਦੀ ਸਰਕਾਰ ਦਾ ਹਿਸਾਬ ਲੋਕਾਂ ਸਾਹਮਣੇ ਰੱਖੇਗੀ। ਉਹਨਾਂ ਦਾਅਵਾ ਕੀਤਾ ਕਿ ਪਾਰਟੀ ਨੇ ਵਿਕਾਸ, ਇਮਾਨਦਾਰ ਸ਼ਾਸਨ ਅਤੇ ਲੋਕ ਹਿਤੈਸ਼ੀ ਨੀਤੀਆਂ ਦੇ ਆਧਾਰ ਤੇ ਕੰਮ ਕੀਤਾ ਹੈ ਅਤੇ ਉਸੇ ਆਧਾਰ ਉੱਤੇ ਵੋਟਾਂ ਮੰਗੀਆਂ ਜਾਣਗੀਆਂ। ਧਾਲੀਵਾਲ ਨੇ congress ਅਤੇ akali dal ਉੱਤੇ ਦੋਸ਼ ਲਗਾਉਂਦਿਆਂ ਕਿਹਾ ਕਿ ਇਹ ਦੋਨੋਂ ਪਾਰਟੀਆਂ ਪਿਛਲੇ ਸਮੇਂ ਤੋਂ ਚੋਣਾਂ ਵਿੱਚ ਧੱਕੇਸ਼ਾਹੀ ਅਤੇ ਗੁੰਡਾਗਰਦੀ ਦੀ ਰਾਜਨੀਤੀ ਕਰਦੀਆਂ ਆ ਰਹੀਆਂ ਹਨ। ਉਹਨਾਂ ਕਿਹਾ ਕਿ ਰਾਜਾਸਾਂਸੀ ਹਲਕੇ ਦੇ ਭਿੰਡੀ ਸੈਦਾਂ ਵਿੱਚ ਕਾਂਗਰਸੀ ਵਰਕਰਾਂ ਵੱਲੋਂ aam aadmi party ਦੇ ਉਮੀਦਵਾਰਾਂ ਉੱਤੇ ਅਤੇ ਵਰਕਰਾਂ ਉੱਤੇ ਹਮਲਾ ਕੀਤਾ ਗਿਆ, ਜੋ ਇਸ ਦੀ ਮਿਸਾਲ ਹੈ, ਜਿੱਥੇ ਗੋਲੀ ਚਲਾਉਣ ਅਤੇ ਲੋਹੇ ਦੇ ਹਥਿਆਰਾਂ ਨਾਲ ਵਾਰ ਕੀਤੇ ਗਏ, ਜਿਸ ਕਾਰਨ ਕਈ ਲੋਕ ਜ਼ਖਮੀ ਹੋ ਕੇ ਹਸਪਤਾਲ ਵਿੱਚ ਦਾਖਲ ਹੋਏ ਹਨ। ਉਹਨਾਂ ਸਪਸ਼ਟ ਕੀਤਾ ਕਿ aam aadmi party ਦਾ ਕਿਤੇ ਵੀ ਐਸਾ ਕਿਸੇ ਗਲਤ ਕੰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਾਰਟੀ ਨੇ ਕਦੇ ਵੀ ਫਾਰਮ ਰੱਦ ਕਰਵਾਉਣ, ਫਾਈਲਾਂ ਚੁੱਕਣ ਜਾਂ ਕਿਸੇ ਉਮੀਦਵਾਰ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਧਾਲੀਵਾਲ ਨੇ ਕਿਹਾ ਕਿ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੀਆਂ ਜਾਣ ਵਾਲੀਆਂ ਸੂਚੀਆਂ ਤੋਂ ਸਾਬਤੀ ਮਿਲ ਜਾਵੇਗੀ ਕਿ ਪਾਰਟੀ ਨੇ ਨਿਯਮਾਂ ਅਨੁਸਾਰ ਚੋਣ ਪ੍ਰਕਿਰਿਆ ਵਿੱਚ ਭਾਗ ਲਿਆ। ਅੰਤ ਵਿੱਚ ਉਹਨਾਂ ਕਿਹਾ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਪੰਜਾਬ ਸਰਕਾਰ ਚੋਣਾਂ ਨੂੰ ਪੂਰੀ ਤਰ੍ਹਾਂ ਸ਼ਾਂਤਮਈ, ਪਾਰਦਰਸ਼ੀ ਅਤੇ ਨਿਰਪੱਖ ਢੰਗ ਨਾਲ ਕਰਵਾਏਗੀ। ਹਰ ਨਾਗਰਿਕ ਨੂੰ ਬਿਨਾਂ ਡਰ ਦੇ ਆਪਣੀ ਵੋਟ ਪਾਉਣ ਦਾ ਅਧਿਕਾਰ ਮਿਲੇਗਾ। ਉਹਨਾਂ ਚੇਤਾਵਨੀ ਦਿੱਤੀ ਕਿ ਅਮਨ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰਨ ਵਾਲੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਸ ਤਰ੍ਹਾਂ ਪੰਜਾਬ ਦੇ ਅੰਦਰ congress ਤੇ ਅਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਦੀ ਇਹਨਾਂ ਇਲੈਕਸ਼ਨਾਂ 'ਚ ਪਰੰਪਰਾ ਰਹੀ ਹੈ, ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਥਾਵਾਂ ਤੇ ਹੁੱਲੜਬਾਜ਼ੀ ਕੀਤੀ, ਗੁੰਡਾਗਰਦੀ ਕੀਤੀ। ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਸੈਦਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ, ਇੱਕ ਸੰਮਤੀ ਦੇ ਉਮੀਦਵਾਰ, ਸਾਡੇ ਤਿੰਨ ਚਾਰ ਹੋਰ ਪਾਰਟੀ ਵਰਕਰ ਸੀਗੇ, ਪੰਜ ਜਾਣੇ, ਜਿਸ ਢੰਗ ਨਾਲ congress ਆਈ ਦੇ ਵਰਕਰਾਂ ਨੇ ਗੋਲੀ ਚਲਾਈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਰਵਾਇਤੀ ਹਥਿਆਰਾਂ ਨਾਲ ਵੱਢਿਆ, ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ। ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੂੰ ਐ ਲੱਗਦਾ ਕਿ ਜਿੱਦਾਂ ਧੱਕੇਸ਼ਾਹੀ ਕਰਕੇ, ਜਿੱਦਾਂ ਡਰਾ ਧਮਕਾ ਕੇ ਅਸੀਂ ਇਹ ਇਲੈਕਸ਼ਨਾਂ ਜਿਹੜੀਆਂ ਜਿੱਤ ਲਾਂਗੇ। ਔਰ ਉਹਨਾਂ ਦੀ ਕਈ ਸੋਚ ਜਿਹੜੀ ਹੈ ਉਹ ਵੀ ਬਹੁਤ ਨੀਵੇਂ ਲੈਵਲ ਦੀ ਸਾਹਮਣੇ ਆਈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਇੱਕ ਐਮਐਲਏ ਦਾ, ਐਮਪੀ ਦਾ ਮੁੰਡਾ ਕਹਿ ਰਿਹਾ ਕਿ ਜਿਹੜਾ ਆਪ ਦਾ ਐਮਐਲਏ ਸਾਡੇ ਪੈਰਾਂ 'ਚ ਬਹਿੰਦਾ ਰਿਹਾ, ਸਾਡੇ ਘਰ ਆ ਕੇ ਬਹਿੰਦਾ ਰਿਹਾ। ਹੁਣੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਂਦਾ, ਕੁਲਬੀਰ ਸਿੰਘ ਜੀਰਾ ਜਿਹੜੇ ਐਕਸ ਐਮਐਲਏ, ਉਹਨਾਂ ਦੀ ਇੱਕ ਵੀਡੀਓ ਹੈ, ਤੋਂ ਕਿੱਡੇ ਮਾਣ ਦੇ ਨਾਲ ਉਹ ਕਹਿ ਰਹੇ ਆ ਕਿ ਇਹ ਤਾਂ ਗੁੰਡਾਗਰਦੀ ਜਿੰਨੀ ਆਹ ਕੀਤੀ ਹੈ ਇਹਨਾਂ ਕੋਲ ਤਾਂ ਹੁੰਦੀ ਨਹੀਂ। ਇਹ ਤੁਸੀਂ ਸੁਣੋ,
15 ਮਿੰਟਾਂ 'ਚ ਸਰਕਾਰ ਘਰੋਂ ਜਾ ਕੇ ਵੀ ਫਾਈਲਾਂ ਭਰ ਲਿਆਉਂਦੇ ਤੁਸੀਂ। ਮੈਂ ਭਰਾਉਂਦਾ ਹੀ ਰਿਹਾ।
ਆਹ ਦੇਖ ਲਓ,
ਗਾਂਹ ਵੀ ਭਰਾਉਣੀਆਂ ਨੇ। ਠੀਕ ਹੈ ਜਨਾਬ, ਕੰਮ ਤਾਂ ਇਹਨਾਂ ਨੇ ਸ਼ੁਰੂ ਕੀਤਾ ਹੈ। ਤੇ ਕੀਤਾ ਭਾਈ ਇਹਨੇ ਜੇ ਕਦੋਂ ਕਹਿੰਦਾ ਮੈਂ ਕੰਮ ਅਜੇ ਸਿੱਖੀ, ਮੇਰੇ ਤਰ੍ਹਾਂ ਸਿੱਖੇ ਨਹੀਂ, ਤੇਰੇ ਤਰ੍ਹਾਂ ਨਹੀਂ ਸਿੱਖੇ।
ਦੇਖੋ ਕੀ ਕਹਿ ਰਿਹਾ। ਕਹਿੰਦਾ ਮੈਂ ਤੇ ਆਪਣੇ ਘਰ ਸਾਰੀਆਂ ਫਾਈਲਾਂ ਮੰਗਾ ਲੈਂਦਾ ਸੀ ਤੇ ਜਿਹੜੇ ਜਿਹੜੇ ਬੰਦੇ congress ਪਾਰਟੀ ਦੇ ਉਹਨਾਂ ਦੇ ਪੇਪਰ ਰਹਿ ਜਾਂਦੇ, ਬਾਕੀਆਂ ਸਭ ਦੇ ਉਡਾ ਦਿੰਦੇ ਸੀਗੇ। ਇਹਨਾਂ ਨੇ ਤਾਂ ਕਹਿੰਦਾ ਕੀਤਾ ਹੀ ਕੋਈ ਨਹੀਂ। ਸਾਡਾ ਸਰ ਕੋਈ ਏਦਾਂ ਦਾ ਨਿਸ਼ਾਨਾ ਨਹੀਂ ਹੈ। ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਏਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫਾਈਲਾਂ ਚੁੱਕ ਕੇ ਆਪਣੇ ਘਰੀਂ ਖੜੀਆਂ ਹੋਣ, ਜਿੱਥੇ ਕਿਤੇ ਮਾਝੇ ਦਾ ਕਹਿੰਦੇ ਆ, ਕਿਤੇ ਵੀ ਤੁਸੀਂ ਦੱਸ ਦਿਓ ਇੱਕ ਦੋ ਜਗ੍ਹਾ ਛੱਡ ਕੇ ਉਲਟ ਕੀ ਆ ਕਿ ਇਹਨਾਂ ਕੋਲ ਉਮੀਦਵਾਰ ਨਹੀਂ ਸੀਗੇ, congress ਤੇ ਅਕਾਲੀਆਂ ਕੋਲ ਉਮੀਦਵਾਰ ਨਹੀਂ ਸੀ ਹੈਗੇ। ਇਸ ਕਰਕੇ ਝੂਠੇ ਦੋਸ਼ ਲਾਉਣੇ, ਇਹ ਤਾਂ ਜੀ ਗੁੰਡਾਗਰਦੀ ਆ ਜੀ, ਇਹ ਇਦਾਂ ਹੈ ਜੀ। ਤੁਹਾਡੇ ਤੋਂ ਪਤਾ ਨਹੀਂ, ਕਈ ਬੰਦੇ ਬਹੁਤ ਪੁਰਾਣੇ ਮੀਡੀਆ ਦੇ ਨਾਲ ਜੁੜੇ ਆ। ਡੇਰਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ, 95% ਸਰਪੰਚ ਜਿਹੜੇ ਉਹਨਾਂ ਦੀ ਸਰ ਲਿਸਟ ਉੱਦਾਂ ਲੱਗ ਜਾਂਦੀ ਸੀ ਜਦੋਂ ਸੁੱਖੀ ਰੰਧਾਵਾ ਜੀ ਤੇ akali dal ਦਾ ਉੱਥੇ ਰਾਜ ਸੀਗਾ, ਇਲੈਕਸ਼ਨ ਨਹੀਂ ਹੋਣ ਦਿੰਦੇ, ਡੈਮੋਕ੍ਰੇਸੀ ਖਤਮ।